ਪਿਆਰੇ ਵੀਰੋ, ਜੈ ਭੀਮ, ਜੈ ਭਾਰਤ, ਨਮੋ ਬੁੱਧਾ। ਮੈਂ ਇੱਕ ਰੋਸ ਮਾਰਚ ਜਿਸ ਦੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ, ਉਸ ਬਾਰੇ ਫੇਰ ਇੱਕ ਵਾਰ ਥੋੜ੍ਹੀ ਹੋਰ ਚਰਚਾ ਕਰ ਲੈਣਾ ਚਾਹੁੰਦਾ ਹਾਂ। ਮੇਰੇ ਜ਼ਿਹਨ 'ਚ ਬਹੁਤ ਕੁਝ ਹੈ, ਪਰੰਤੂ ਮੈਂ ਜ਼ਮੀਨੀ ਹਕੀਕਤਾਂ ਨੂੰ ਕਦੇ ਪਾਸੇ ਰੱਖ ਕੇ ਨਹੀਂ ਚੱਲਦਾ। ਮੈਂ ਸਮਾਜਿਕ ਮੌਸਮ ਨੂੰ ਅਣਗੌਲਿਆ ਨਹੀਂ ਕਰਦਾ। ਮੈਂ ਦੇਸ਼ ਦੇ ਵਾਤਾਵਰਨ ਨੂੰ ਬਹੁਤ ਚੰਗੀ ਤਰ੍ਹਾਂ ਗਹਿਰਾਈ ਨਾਲ ਵੇਖ ਕੇ ਔਰ ਸਮਾਜਿਕ ਪ੍ਰਾਣੀਆਂ ਦੀ ਮਾਨਸਿਕਤਾ ਨੂੰ ਸਮਝ ਕੇ ਔਰ ਉਹ ਲੋਕ ਜਿਹੜੇ ਬਾਬਾ ਸਾਹਿਬ ਦਾ ਨਾਂ ਲੈ ਕੇ ਆਪਣੇ ਆਪ ਨੂੰ ਜਥੇਬੰਦੀ 'ਚ ਬੰਨ੍ਹ ਕੇ ਕਿਸੇ ਵੱਡੇ ਇਨਕਲਾਬ ਦਾ ਨਾਅਰਾ ਦਿੰਦੇ ਹਨ, ਉਹਨਾਂ ਨਾਅਰਿਆਂ ਨੂੰ ਧਿਆਨ 'ਚ ਰੱਖ ਕੇ ਔਰ ਉਹਨਾਂ ਦੀ ਪੁਣ ਛਾਣ ਕਰਕੇ ਕਿਸੇ ਨਤੀਜੇ ਤੇ ਪਹੁੰਚਦਾ ਹਾਂ। ਕਿਸੇ ਵੀ ਚੀਜ਼ ਨੂੰ ਦੇਖ ਕੇ ਜਾਂ ਕਿਸੇ ਮਾਹੌਲ ਦੀ ਗਰਮਾਈ ਹੋਈ ਮਨੁੱਖੀ ਸੋਚ ਨੂੰ ਆਪਣੇ ਤੇ ਪ੍ਰਭਾਵਿਤ ਕਰਕੇ ਮੈਂ ਛੇਤੀ ਕੀਤੇ ਫੈਸਲੇ ਨਹੀਂ ਲੈਂਦਾ। ਔਰ ਉਸੇ ਪ੍ਰਸੰਗ ਦੇ ਵਿੱਚ ਮੈਂ ਇੱਕ ਦੋ ਦਿਨਾਂ 'ਚ ਵਿਸ਼ੇਸ਼ ਮੀਟਿੰਗ ਕਰ ਰਿਹਾ ਹਾਂ ਔਰ ਉਸ ਤੋਂ ਬਾਅਦ ਮੇਰਾ ਅਗਲਾ ਪੜਾਅ ਹੋਏਗਾ ਕਿ ਮੈਂ ਪੂਰੇ ਪੰਜਾਬ ਦੇ ਘੱਟੋ ਘੱਟ 50 ਸਾਥੀਆਂ ਨੂੰ ਅਲੱਗ-ਅਲੱਗ ਥਾਵਾਂ ਤੇ ਜਾ ਕੇ ਨਿੱਜੀ ਤੌਰ ਤੇ ਮਿਲੂੰਗਾ। ਵਿਅਕਤੀਗਤ ਰੂਪ 'ਚ ਮੈਂ ਉਹਨਾਂ ਨਾਲ ਗੱਲਬਾਤ ਕਰਾਂਗਾ, ਉਹਨਾਂ ਕੋਲ ਬੈਠਾਂਗਾ, ਉਹਨਾਂ ਦੀ ਸੁਣਾਂਗਾ, ਉਹਨਾਂ ਨੂੰ ਆਪਣੀ ਦੱਸਾਂਗਾ, ਦੇਸ਼ ਦੇ ਹਾਲਤਾਂ ਬਾਰੇ ਚਰਚਾ ਕਰਾਂਗੇ ਔਰ ਕਬਰਾਂ ਵਰਗੀ ਸ਼ਾਂਤੀ ਨੂੰ ਤੋੜਨ ਵਾਸਤੇ ਕੋਈ ਰਸਤਾ ਲੱਭਾਂਗੇ।
ਤਾਂ ਇਹ ਸੋਚ ਕੇ ਸਾਰਾ ਕੁਝ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ ਕਿ ਜਿੱਥੇ ਵੀ ਮੇਰੇ ਵੀਰ ਮੈਨੂੰ ਸੁਣ ਰਹੇ ਆ ਜਾਂ ਜਿਨ੍ਹਾਂ ਨੂੰ ਮੇਰੇ ਨਾਲ ਕੋਈ ਲਗਾਓ ਹੈ ਜਾਂ ਜਿਹੜੇ ਲੋਕ ਘੱਟੋ ਘੱਟ ਇੰਨਾ ਕੁ ਜਾਣਦੇ ਹੈ ਕਿ ਮੈਂ ਕੋਈ ਅਣਜਾਣੀਆਂ ਗੱਲਾਂ ਜਾਂ ਅਲੋਕਾਰ ਗੱਲਾਂ ਨਹੀਂ ਕਰਦਾ, ਮੈਂ ਹਵਾ ਨੂੰ ਗੰਢਾਂ ਦੇਣ ਵਾਲਾ ਆਦਮੀ ਨਹੀਂ ਹਾਂ। ਨਾ ਮੈਂ ਹਵਾ 'ਚ ਤਲਵਾਰਾਂ ਲਹਿਰਾਉਣ ਵਾਲਾ ਆਦਮੀ ਹਾਂ। ਮੈਂ ਸਹੀ ਹਾਲਤਾਂ ਨੂੰ ਸਹੀ ਸੰਦਰਭ 'ਚ ਸੋਚ ਕੇ, ਸਮਝ ਕੇ ਸਹੀ ਕਦਮ ਚੁੱਕਣ ਵਾਲਾ ਆਦਮੀ ਹਾਂ। ਉਹਨਾਂ ਸਭ ਨੂੰ ਮੈਂ ਮਿਲਣਾ ਚਾਹੁੰਦਾ ਹਾਂ, ਉਹਨਾਂ ਕੋਲ ਬੈਠਣਾ ਚਾਹੁੰਦਾ ਹਾਂ, ਉਹਨਾਂ ਦੀ ਆਪਣੀ ਕਹਾਣੀ ਜਾਂ ਆਪਣੀ ਵੇਦਨਾ ਨੂੰ ਵੀ ਸੁਣਨਾ ਚਾਹੁੰਦਾ। ਸੋ ਮੇਰੇ ਵੀਰੋ, ਮੈਂ ਬਹੁਤ ਜਲਦੀ ਥੋੜ੍ਹੇ ਹੀ ਦਿਨਾਂ 'ਚ ਹੋ ਸਕਦਾ ਹੈ ਪੰਜਾਬ ਦੇ ਸਾਰੇ ਸਾਥੀਆਂ ਨਾਲ ਸੰਪਰਕ ਕਰਾਂ ਔਰ ਪੰਜਾਬ ਦਾ ਟੂਰ ਬਣਾ ਕੇ ਮੈਂ ਉਹਨੂੰ ਫੋਨ ਰਾਹੀਂ, WhatsApp ਰਾਹੀਂ ਸ਼ਾਇਆ ਕਰਕੇ ਔਰ ਜਿਨ੍ਹਾਂ ਸਾਥੀਆਂ ਨੂੰ ਮੈਂ ਮਿਲਣਾ ਹੈ ਉਹਨਾਂ ਨੂੰ ਸੂਚਿਤ ਕਰਕੇ ਟੂਰ ਤੇ ਨਿਕਲਾਂ, ਤਾਂ ਕਿ ਅਸੀਂ ਇੱਕ ਬਿਖਰੇ ਹੋਏ ਮਾਹੌਲ ਦੇ ਵਿੱਚ, ਇੱਕ ਉਲਝੀ ਹੋਈ ਤੰਦ ਤਾਣੀ ਵਿੱਚ, ਟੁੱਟੇ ਹੋਏ ਸਮਾਜ ਵਿੱਚ ਔਰ ਅਲੱਗ-ਅਲੱਗ ਤਰ੍ਹਾਂ ਦੇ ਰਾਗਾਂ ਤੇ ਮੇਲਿਆਂ ਵਿੱਚ ਕੋਈ ਸਾਂਝਾ ਜਿਹਾ ਸੁਪਨਾ ਲੈ ਕੇ ਆਪਣੇ ਮਿੱਤਰਾਂ ਦੇ ਬੂਹੇ ਤੇ ਜਾ ਸਕਾਂ, ਅਜਿਹੀ ਮੇਰੀ ਇੱਛਾ ਹੈ। ਕੁਝ ਮੇਰੇ ਵੀਰਾਂ ਨੇ ਮੈਨੂੰ ਫੋਨ ਕਰਕੇ ਉਹਨਾਂ ਨੇ ਆਪਣੀ ਖੁਸ਼ੀ ਨਾਲ ਸਹਿਮਤੀ ਦਿੱਤੀ ਹੈ। ਬਹੁਤ ਹੀ ਵੱਡੀ ਖਾਮੋਸ਼ੀ ਹੈ, ਕਬਰਾਂ ਵਰਗੀ ਚੁੱਪ ਹੈ। ਮੈਂ ਜਾਣਦਾ ਹਾਂ ਕਿ ਜਦੋਂ ਕਦੀ 2000 ਤੋਂ ਪਹਿਲਾਂ ਔਰ ਖਾਸ ਕਰਕੇ 1984-85 ਤੋਂ ਬਾਅਦ ਮੈਂ ਵੱਡੇ ਸੰਮੇਲਨਾਂ ਨੂੰ ਤੈਅ ਕਰਕੇ ਉਹਨਾਂ ਦੀ ਤਿਆਰੀ ਕਰਿਆ ਕਰਦਾ ਸਾਂ, ਤਾਂ ਕਈ ਵਾਰ ਮੈਨੂੰ 15-15 ਦਿਨ ਲਗਾਤਾਰ ਰੋਜ਼ ਦੀਆਂ 5-5, 6-6 ਮੀਟਿੰਗਾਂ ਕਰਕੇ ਸਮਾਜ ਨੂੰ ਤਿਆਰ ਕਰਨਾ ਪੈਂਦਾ ਸੀ ਔਰ ਤਦ ਜਾ ਕੇ ਅਸੀਂ ਲੱਖਾਂ ਦੀ ਗਿਣਤੀ 'ਚ ਇਕੱਠੇ ਹੁੰਦੇ। ਮੇਰੇ ਨਾਲ ਸੈਂਕੜੇ ਸਾਥੀ ਹੋਰ ਆਪਣੀ ਆਪਣੀ ਜਗ੍ਹਾ ਤੇ ਆਪਣੇ ਆਪਣੇ ਹਲਕੇ 'ਚ ਸਰਗਰਮੀ ਕਰਦੇ ਔਰ ਉਹਦਾ ਚੰਗਾ ਨਤੀਜਾ ਨਿਕਲਦਾ। ਲਗਾਤਾਰ 20 ਸਾਲ ਇਸ ਤਰ੍ਹਾਂ ਦੇ ਸੰਘਰਸ਼ 'ਚੋਂ ਲੰਘਦਿਆਂ ਅਸੀਂ ਚਾਹੇ ਭਿਆਨਕ ਹਾਲਤ ਵਿੱਚੋਂ ਗੁਜ਼ਰ ਰਹੇ ਹਾਂ, ਸਾਡੇ ਅੰਦਰ ਕੋਈ ਸਮਾਜਿਕ ਸਮਰੱਥਾ ਨਹੀਂ ਬਣ ਰਹੀ। ਅਸੀਂ ਸਭ ਲੋਕ ਸਮਾਜ ਨੂੰ ਜੋੜਨ ਦੀ ਥਾਂ ਤੇ ਤੋੜਨ ਵਿੱਚ ਲੱਗੇ ਰਹੇ ਹਾਂ। ਇਹ ਕਹਿਣ ਵਿੱਚ ਮੈਨੂੰ ਕੋਈ ਝਿਜਕ ਨਹੀਂ ਹੈ। ਇਹਦੇ ਬਾਵਜੂਦ ਵੀ ਮੈਨੂੰ ਆਪਣੇ ਲੋਕਾਂ ਤੇ ਕੁਝ ਨਾ ਕੁਝ ਭਰੋਸਾ ਬਣਿਆ ਰਹਿੰਦਾ ਹੈ। ਚਿੰਤਨ ਸੰਘ ਦੇ ਮਾਧਿਅਮ ਤੋਂ ਮੈਂ 12 ਤੋਂ ਬਾਅਦ, ਜਾਣੀ 2012 ਤੋਂ ਬਾਅਦ 5 ਸਾਲ ਜਿਹੜੀ ਸਰਗਰਮੀ ਕੀਤੀ ਹੈ ਬਾਮਸੇਫ ਦੇ ਮਾਧਿਅਮ ਤੋਂ, ਉਸ ਦਾ ਅਸਰ ਪੂਰੇ ਭਾਰਤ ਵਿੱਚ ਮੈਂ ਵੇਖਿਆ ਹੈ, ਬਾਹਰ ਦੁਨੀਆ 'ਚ ਵੀ ਉਹਦਾ ਅਸਰ ਵੇਖਿਆ ਹੈ। ਮੇਰੇ ਬਹੁਤ ਸਾਰੇ ਮਿੱਤਰ ਜਿਨ੍ਹਾਂ ਦੇ ਕਰਕੇ ਮੈਂ ਆਪਣੇ ਆਦਰਸ਼ਾਂ ਨੂੰ, ਆਪਣੇ ਮਕਸਦ ਨੂੰ ਲੈ ਕੇ ਅੱਗੇ ਵਧਿਆ ਹਾਂ, ਉਹਨਾਂ ਵਿੱਚ ਉਹਨਾਂ ਦੀ ਬਹੁਤ ਵੱਡੀ ਭੂਮਿਕਾ ਰਹੀ ਹੈ ਔਰ ਹੁਣ ਵੀ ਮੈਂ ਉਮੀਦ ਕਰਦਾ ਕਿ ਉਹਨਾਂ ਦੀ ਭੂਮਿਕਾ ਖਤਮ ਨਹੀਂ ਹੋਏਗੀ ਔਰ ਉਹ ਜ਼ਰੂਰ ਮੇਰਾ ਸਾਥ ਦੇਣਗੇ। ਮੇਰੀ ਇੱਛਾ ਹੈ ਕਿ ਮੈਂ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਦੂਰ ਦੂਰ ਤੱਕ ਫੈਲੇ ਖੇਤਰਾਂ 'ਚ ਖੁਦ ਜਾ ਕੇ ਆਪਣੇ ਸਾਥੀਆਂ ਨਾਲ ਗੱਲਬਾਤ ਕਰਾਂ ਔਰ ਕੁਝ ਐਸੀਆਂ ਜਥੇਬੰਦੀਆਂ ਜਿਨ੍ਹਾਂ ਤੋਂ ਚੰਗੀ ਉਮੀਦ ਕੀਤੀ ਜਾ ਸਕਦੀ ਹੈ, ਉਹਨਾਂ ਨਾਲ ਸੰਪਰਕ ਕੀਤਾ ਜਾਏ, ਚਾਹੇ ਉਹਨਾਂ ਨਾਲ ਕਦੇ ਮਿਲ ਕੇ ਬੈਠੇ ਨਹੀਂ ਹਾਂ, ਉਹਨਾਂ ਦਾ ਕੇਵਲ ਨਾਂ ਸੁਣਿਆ ਹੈ ਔਰ ਇਹ ਵੀ ਨਹੀਂ ਵੇਖਿਆ ਕਿ ਉਹਨਾਂ ਦੀ ਸਮਰੱਥਾ ਕਿੰਨੀ ਹੈ। ਫਿਰ ਵੀ ਚੰਗੇ ਲੋਕ ਜਦੋਂ ਸਾਹਮਣੇ ਆਉਂਦੇ ਆ ਤਾਂ ਉਹ ਧਿਆਨ ਖਿੱਚਦੇ ਆ। ਔਰ ਜਲਦੀ ਹੀ ਮੈਂ ਜਦੋਂ ਮੌਕਾ ਮਿਲਦਾ ਹੈ ਮੈਨੂੰ, ਤਾਂ ਪੰਜਾਬ ਦੇ ਲੰਬੇ ਟੂਰ ਤੇ ਨਿਕਲਣਾ ਚਾਹੁੰਦਾ ਹਾਂ। ਬੇਸ਼ੱਕ ਮੈਨੂੰ ਕਿੰਨੇ ਵੀ ਦਿਨ ਲੱਗ ਜਾਣ, ਮੈਂ ਆਪਣੇ ਸਾਥੀਆਂ ਨੂੰ ਮਿਲਦਾ ਰਹਾਂਗਾ ਔਰ ਤਿਆਰੀ ਕਰਾਂਗਾ ਔਰ ਮੈਨੂੰ ਯਕੀਨ ਹੈ ਕਿ ਅਸੀਂ ਇਸ ਦਾ ਲਾਭ ਲੈ ਸਕਾਂਗੇ। ਮੇਰੇ ਸਾਹਮਣੇ ਸਵਾਲ ਹੈ ਕਿ ਦੇਸ਼ ਦੇ ਅੰਦਰ ਵੱਧ ਰਹੇ ਅਤਿਆਚਾਰ ਔਰ ਸਰਕਾਰੀ ਤੰਤਰ ਦਾ ਦਬਦਬਾ, ਅਰਾਜਕਤਾ, ਗੁੰਡਾਗਰਦੀ, ਜਿਸ ਨੇ ਸਾਨੂੰ ਸਦਾ ਤੋਂ ਸੰਤਾਪ ਦਿੱਤਾ ਹੈ, ਦੁਖੀ ਕੀਤਾ ਹੈ, ਪਰੇਸ਼ਾਨ ਰੱਖਿਆ ਹੈ, ਪੀੜਤ ਕੀਤਾ ਹੈ, ਸਾਡੀ ਮਾਨਸਿਕਤਾ ਨੂੰ ਕਿਤੇ ਵੀ ਰੁਕਣ ਨਹੀਂ ਦਿੱਤਾ, ਕਿਤੇ ਵੀ ਖੜਨ ਨਹੀਂ ਦਿੱਤਾ, ਕਿਤੇ ਵੀ ਜੁੜਨ ਨਹੀਂ ਦਿੱਤਾ। ਘੱਟੋ ਘੱਟ ਅਸੀਂ ਉਹਦੇ ਖਿਲਾਫ ਆਵਾਜ਼ ਤਾਂ ਉਠਾ ਸਕਦੇ ਹਾਂ। ਕਿਸੇ ਵੀ ਸਮਾਜ ਨੂੰ ਲੜਾਈ ਲੜਨ ਤੋਂ ਪਹਿਲਾਂ ਮਾਨਸਿਕ ਤੌਰ ਤੇ ਤਿਆਰ ਹੋਣਾ ਹੁੰਦਾ ਹੈ। ਮਾਨਸਿਕ ਤੌਰ ਤੇ ਤਿਆਰ ਹੋਣ ਵੇਲੇ ਸਭ ਤੋਂ ਜ਼ਰੂਰੀ ਹੁੰਦਾ ਹੈ ਕਿ ਉਹ ਸਭ ਲੋਕ ਜਿਨ੍ਹਾਂ ਦੇ ਅੰਦਰ ਅਜਿਹੀ ਇੱਕ ਸਾਂਝੀ ਜਿਹੀ ਇੱਛਾ ਹੁੰਦੀ ਹੈ, ਉਹਨਾਂ ਦੇ ਕੋਲ ਬੈਠਣਾ, ਉਹਨਾਂ ਨਾਲ ਗੱਲਬਾਤ ਕਰਨੀ, ਉਹਨਾਂ ਨਾਲ ਇੱਕ ਸਮਾਜਿਕ ਰਿਸ਼ਤਾ ਕਾਇਮ ਕਰਨਾ, ਮਜ਼ਬੂਤ ਕਰਨਾ ਤੇ ਉਹਨਾਂ ਦਾ ਸਾਥ ਲੈਣ ਵਾਸਤੇ ਉਹਨਾਂ ਨੂੰ ਅਪੀਲ ਕਰਨਾ, ਇਹ ਜ਼ਰੂਰੀ ਹੁੰਦਾ ਹੈ। ਸੋ ਮੇਰੇ ਵੀਰੋ, ਅੱਜ ਮੈਂ ਤੀਜੀ ਵਾਰ ਤੁਹਾਡੇ ਸਾਹਮਣੇ ਆ ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਆਪਣੀਆਂ ਬੱਚੀਆਂ ਨੂੰ, ਆਪਣੀਆਂ ਭੈਣਾਂ ਨੂੰ ਵੀ ਪੂਰੇ ਪੰਜਾਬ ਵਿੱਚ ਮਿਲਾਂ। ਜਿੰਨਿਆਂ ਕੁ ਨੂੰ ਮੈਂ ਮਿਲ ਸਕਿਆ, ਮੈਂ ਜ਼ਰੂਰ ਮਿਲੂੰਗਾ। ਚਾਹੇ ਕੋਈ ਇੱਕ ਪਰਿਵਾਰ ਵੀ ਹੋਵੇ, ਤਦ ਵੀ ਜਾ ਕੇ ਮਿਲਾਂਗਾ ਮੈਂ, ਤਾਂ ਕਿ ਪਰਿਵਾਰ ਤੋਂ ਅੱਗੇ ਵਧਿਆ ਜਾ ਸਕੇ।
ਔਰ ਮੈਂ ਬੇਨਤੀ ਕਰੂੰਗਾ ਕਿ ਪੰਜਾਬ ਦੇ, ਚੰਡੀਗੜ੍ਹ ਦੇ ਬਹੁਤ ਸਾਰੇ ਲੋਕ ਪਟਿਆਲੇ ਤੱਕ, ਜਿਨ੍ਹਾਂ ਨੂੰ ਮੇਰੀ ਆਵਾਜ਼ ਨਾਲ ਕੋਈ ਵਾਸਤਾ ਹੈ, ਮੇਰੀ ਗੱਲ ਨਾਲ ਕੋਈ ਵਾਸਤਾ ਹੈ, ਆਪਣੇ ਸਮਾਜ ਦੇ ਦੁੱਖਾਂ ਨਾਲ ਕੋਈ ਵਾਸਤਾ ਹੈ, ਆਪਣੇ ਸਮਾਜ ਦੀ ਪੀੜਾ ਨਾਲ ਕੋਈ ਵਾਸਤਾ ਹੈ, ਉਹ ਮੇਰੇ ਨਾਲ ਜ਼ਰੂਰ ਸੰਪਰਕ ਕਰਕੇ ਮੈਨੂੰ ਹੁਣ ਆਪਣੀ ਇੱਛਾ ਤੋਂ ਜਾਣੂ ਕਰਾਉਣਗੇ, ਮੈਂ ਉਮੀਦ ਕਰਦਾ ਹਾਂ। ਭਾਵੇਂ ਮੈਂ ਜ਼ਿਆਦਾ ਸਮਾਂ ਨਹੀਂ ਦੇ ਸਕੂੰਗਾ, ਲੰਬੇ ਸਫ਼ਰ ਤੇ ਨਿਕਲਦਿਆਂ ਚਲਦਿਆਂ ਸਮਾਂ ਬੀਤ ਜਾਂਦਾ ਹੈ, ਬੈਠਣ ਦਾ ਬਹੁਤਾ ਸਮਾਂ ਨਹੀਂ ਮਿਲੇਗਾ। ਔਰ ਅਗਰ ਇੱਕ ਦਿਨ ਵਿੱਚ ਪੰਜ ਸੱਤ ਥਾਵਾਂ ਤੇ ਵੀ ਜਾਇਆ ਜਾ ਸਕੇ ਤਾਂ 40-50 ਜਗ੍ਹਾ ਤੇ ਜਾਣ ਵਾਸਤੇ ਸਾਨੂੰ ਇੱਕ ਹਫ਼ਤਾ ਚਾਹੀਦਾ ਹੈ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਜਿੱਥੇ ਵੀ ਕੋਈ ਸਮਾਜਿਕ ਸੰਗਠਨ ਹੈ ਜਿਹੜਾ ਮੇਰੇ ਧਿਆਨ ਚੋਂ ਬਾਹਰ ਹੈ ਔਰ ਜਿਨ੍ਹਾਂ ਦੀ ਇੱਛਾ ਹੈ ਕਿ ਉਹ ਭਾਰਤ ਦੇ ਅੰਦਰ ਵੱਧ ਰਹੇ ਅੱਤਿਆਚਾਰਾਂ ਨੂੰ ਰੋਕਣ ਲਈ ਤਿਆਰ ਹਨ, ਜੋ ਆਪਣੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਹਨ ਔਰ ਜਿਨ੍ਹਾਂ ਨੂੰ ਆਪਣੇ ਦੇਸ਼ ਨਾਲ ਪਿਆਰ ਹੈ, ਆਪਣੇ ਸੰਵਿਧਾਨ ਤੇ ਲੋਕਤੰਤਰ ਨਾਲ ਪਿਆਰ ਹੈ ਔਰ ਜਿਨ੍ਹਾਂ ਨੂੰ ਸਹੀ ਮਾਰਗ ਤੇ ਚੱਲ ਕੇ ਦੇਸ਼ ਦੇ ਹਾਲਤਾਂ ਨੂੰ ਸਾਵੇਂ ਕਰਨ ਦੀ ਚਾਹਨਾ ਹੈ, ਮੈਂ ਉਹਨਾਂ ਨੂੰ ਕਿਸੇ ਵੀ ਹਾਲਤ 'ਚ ਮਿਲਣਾ ਚਾਹੂੰਗਾ। ਹੋ ਸਕਦਾ ਹੈ ਇਹਦਾ ਸਾਨੂੰ ਲਾਭ ਹੋਵੇ, ਹੋ ਸਕਦਾ ਹੈ ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਕਿਸੇ ਸਹੀ ਦਿਸ਼ਾ 'ਚ ਤੋਰ ਸਕੀਏ। ਔਰ ਇਹ ਗੱਲ ਸਿਰਫ ਇੱਥੇ ਤੱਕ ਨਹੀਂ ਰੁਕਣ ਵਾਲੀ। ਮੇਰੇ ਸਾਥੀ ਜਿਹੜੇ ਪੰਜਾਬ 'ਚ ਫੈਲੇ ਹੋਏ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਅਗਰ ਮੈਂ ਇੱਕ ਜਗ੍ਹਾ ਜਾ ਸਕਦਾ ਹਾਂ ਔਰ ਪੂਰੇ ਪੰਜਾਬ ਨੂੰ ਕਵਰ ਕਰਨ ਵਾਸਤੇ ਮੈਨੂੰ ਕਾਫੀ ਸਮਾਂ ਚਾਹੀਦਾ ਹੈ, ਔਰ ਉੱਥੇ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਲਾਗਲੇ ਖੇਤਰ ਵਿੱਚ ਆਪਣੇ ਲੋਕਾਂ ਨਾਲ ਲਗਾਤਾਰ ਸੰਪਰਕ ਕਰਨ।
ਅਗਰ ਮੇਰੇ ਤੋਂ ਪੁੱਛੋ ਤਾਂ ਮੈਂ ਇਹ ਚਾਹੁੰਦਾ ਹਾਂ ਕਿ ਅਸੀਂ ਪੰਜਾਬ ਅੰਦਰ ਆਪਣੀ ਤਾਕਤ ਦਾ, ਆਪਣੀ ਸਮਾਜਿਕ ਤਾਕਤ ਦਾ ਔਰ ਆਪਣੀ ਪੀੜਾ ਦਾ ਇੱਕ ਨਿਯਮਬੱਧ ਸ਼ਾਂਤੀਪੂਰਵਕ ਮੁਜ਼ਾਹਰਾ ਕਰ ਸਕੀਏ। ਔਰ ਇਹਦੀ ਰੂਪਰੇਖਾ ਕੀ ਹੋਏਗੀ, ਜਦੋਂ ਜਦੋਂ ਮੈਂ ਲੋਕਾਂ ਨੂੰ ਮਿਲਾਂਗਾ, ਉਹਨਾਂ ਨਾਲ ਇਹ ਸਾਂਝਾ ਵੀ ਕਰੂੰਗਾ। ਫਿਰ ਅਸੀਂ ਕੋਈ ਦੁਵਰਕੀ ਚਵਰਕੀ ਵੀ ਕੱਢਾਂਗੇ ਔਰ ਉਹਦੇ ਵਿੱਚ ਸ਼ਾਂਤੀ ਮਾਰਚ, ਪੀੜਾ ਮਾਰਚ ਦਾ ਜੋ ਮਕਸਦ ਹੈ, ਉਹ ਵੀ ਲਿਖਾਂਗੇ ਔਰ ਉਹਦੀ ਰੂਪਰੇਖਾ ਕੀ ਹੋਏਗੀ, ਉਹ ਵੀ ਦਰਸਾਈ ਜਾਏਗੀ। ਤੋ ਮੇਰੇ ਵੀਰੋ, ਮੈਂ ਅਗਰ ਤੰਦਰੁਸਤੀ ਨਾਲ ਰਹਿ ਸਕਿਆ, ਜਿਸ ਤਰ੍ਹਾਂ ਅਕਸਰ ਮੈਂ ਰਹਿੰਦਾ ਹਾਂ, ਤਾਂ ਬਹੁਤ ਜਲਦੀ ਮੈਂ ਤੁਹਾਡੇ ਬੂਹੇ ਤੇ ਆ ਕੇ ਦਸਤਕ ਦਿਆਂਗਾ। ਮੈਂ ਇੱਕ ਭਿਕਸ਼ੂ ਦੀ ਤਰ੍ਹਾਂ ਤੁਹਾਡੇ ਬੂਹੇ ਤੇ ਦਸਤਕ ਦਿਆਂਗਾ। ਔਰ ਮੈਂ ਤੁਹਾਡੇ ਤੋਂ ਉਮੀਦ ਕਰਦਾ ਕਿ ਤੁਸੀਂ ਮੈਨੂੰ ਨਿਰਾਸ਼ ਨਹੀਂ ਕਰੋਗੇ। ਤੁਸੀਂ ਆਪਣੇ ਦੇਸ਼ ਵਾਸਤੇ, ਆਪਣੇ ਸਮਾਜ ਵਾਸਤੇ, ਆਪਣੇ ਲੋਕਾਂ ਵਾਸਤੇ, ਆਪਣੇ ਅਪਮਾਨ ਨੂੰ ਖਤਮ ਕਰਨ ਵਾਸਤੇ, ਸਨਮਾਨ ਨੂੰ, ਬਰਾਬਰੀ ਨੂੰ ਪ੍ਰਾਪਤ ਕਰਨ ਵਾਸਤੇ ਜ਼ਰੂਰ ਇੱਕ ਦਿਨ ਇਕੱਠੇ ਹੋ ਕੇ ਭਾਰਤ ਦੇ ਲੋਕਾਂ ਨੂੰ, ਦੁਨੀਆ ਦੇ ਲੋਕਾਂ ਨੂੰ ਇੱਕ ਚੰਗਾ ਸੰਦੇਸ਼ ਦਿਓਗੇ। ਇਹਨਾਂ ਸ਼ਬਦਾਂ ਨਾਲ ਹੀ ਅੱਜ ਦੀ ਵਾਰਤਾ ਮੈਂ ਖਤਮ ਕਰਦਾ ਹਾਂ। ਜੈ ਭੀਮ, ਜੈ ਭਾਰਤ, ਨਮੋ ਬੁੱਧਾ।